ਇੱਕ ਵਾਰ ਪਾਈ ਮਨ ਮੁਖਾਂ ਨੂੰ ਵੀਰ ਜਨਮ ਹੈ ਨਾਨਕ ਹਰ ਪਾਏ ਪਾਈ। ਸ਼ਲੋਕ ਮਹੱਲਾ ਪਹਿਲਾ। ਸਿਮਰ ਰੁਖ ਸਾਇਦਾ ਆਤ ਜਿੰਗਤ ਮੋਚ ਕੋਈ ਜੇ ਆਵੇ ਆਸ ਕਰੇ ਜਾਏ ਨਿਰਾਸੇ ਕਿਤੇ।
ਫਲ ਬਿਕੇ ਫੁੱਲ ਬਕ ਬਕੇ, ਕੰਮ ਨ ਆਵੇ ਪੱਤ, ਬਿੜਕਦੀ ਵੀ।
ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਸ ਕਰਦੇ ਹਾਂ ਕਿ ਖਾਲਸਾ ਜੀ ਦੇਸ਼ ਵਿਦੇਸ਼ ਵਿੱਚ ਜਿੱਥੇ ਵੀ ਆਪ ਜੀ ਸਾਡੇ ਪਿਆਰੇ ਵੀਰ ਪ੍ਰੇਮ ਸਿੰਘ ਦੇ ਚੈਨਲ ਰਾਹੀਂ ਸਰਵਣ ਕਰ ਰਹੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਓ ਤੱਕੀਏ ਖਾਲਸਾ ਜੀ, ਅੱਜ ਆਪਾਂ ਜਿਸ ਤਰ੍ਹਾਂ ਕਿ ਜਾਣਦੇ ਹੀ ਹੋ ਕਿ ਕੱਲ ਦਾ ਚਾਲਾ ਸ਼੍ਰੀ ਹਜ਼ੂਰ ਸਾਹਿਬ ਦਾ ਫੌਜਾਂ ਨੇ ਪਾਇਆ ਵਾ, ਤੇ ਖਾਲਸਾ ਜੀ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਫਤਿਹਗੜ੍ਹ ਸਾਹਿਬ ਤੋਂ ਚਾਲੇ ਆ। ਅੰਮ੍ਰਿਤ ਵੇਲੇ ਤਿਆਰੀਆਂ ਮੁਕੰਮਲ ਹੋ ਚੁੱਕੀਆਂ, ਫੌਜਾਂ ਤਿਆਰ ਬਰ ਤਿਆਰ ਆ। ਹੁਣ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਚਾਲਾ ਮਾਰ ਦੇਣਾ ਇੱਥੋਂ, ਤੇ ਫੇਰ ਅਗਲਾ ਸਟਾਪ ਜਿਹੜਾ ਉਹ ਸਿੱਧਾ ਜਾ ਕੇ ਆਗਰੇ ਕਰਨਾ ਵਾ। ਕੁਝ ਸਮਾਂ ਵਿੱਚ ਕਰਨਾਲ ਰੁਕਣਾ ਵਾ, ਤੇ ਫੌਜਾਂ ਤਿਆਰ ਬਰ ਤਿਆਰ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਸਾਰੇ ਰਾਗੀ ਸਿੰਘ ਤਿਆਰੀਆਂ ਕਰਕੇ ਟਰੱਕਾਂ ਦੇ ਵਿੱਚ ਚੜਾ ਦਿੱਤੇ ਗਏ ਆ, ਫੌਜਾਂ ਤਿਆਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ
ਗਾਲਾ ਬੁਲਾਵੇ ਨਿਹਾਲ ਹੋ ਜਾ ਵੱਡਿਆਂ ਬਾਬਿਆਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਤੇਗ ਤੇਗ ਫਤਿਹ ਗੁਰੂ ਖਾਲਸੇ ਦੀ ਹਰ ਮੈਦਾਨ ਹਰ ਦੀਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਮਿਸ਼ਰ ਸ਼ਹੀਦਾਂ ਤਰਨਾ ਦਲ ਸ਼੍ਰੀ ਬਾਬਾ ਬਕਾਲਾ ਸਾਹਿਬ ਜੋ ਦਲ ਪੰਥ ਸੱਚਖੰਡ ਸ਼੍ਰੀ ਅਬਚਲ ਨਗਰ ਸ਼੍ਰੀ ਹਜੂਰ ਸਾਹਿਬ ਦੀ ਜੋ ਯਾਤਰਾ ਕਰ ਰਿਹਾ ਹੈ, ਅੱਜ ਦੂਸਰਾ ਦਿਨ ਅੰਮ੍ਰਿਤ ਵੇਲੇ ਦਾ ਹੋਇਆ ਹੈ।
ਸੋ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਦੇ ਸਥਾਨਾਂ ਤੋਂ ਘੋੜੇ ਜਿਹੜੇ ਆ ਉਹ ਚੜ੍ਹਾ ਕਰਕੇ ਟਰੱਕਾਂ ਦੇ ਉੱਪਰ ਚਾਲਾ ਜਿਹੜਾ ਪੈਣ ਲੱਗਾ ਹੈ। ਦੂਸਰੇ ਦਿਨ ਦਾ ਜਿਹੜਾ ਯਾਤਰਾ ਦਾ ਦਿਨ ਹੈ, ਕਰਨਾਲ ਦੇ ਵਿੱਚ ਦੁਪਹਿਰ ਦਾ ਪੜਾਅ ਲੱਗ ਕਰਕੇ ਸ਼ਾਮ ਦੀ ਜਿਹੜੀ ਅੱਜ ਦੀ ਦੂਸਰੀ ਦਿਨ ਦੀ ਰਾਤ ਹੈ, ਉਹ ਆਗਰੇ ਜਾ ਕਰਕੇ ਬਿਤਾਈ ਜਾਵੇਗੀ। ਸੋਲ੍ਹਵੇਂ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਸਾਹਿਬ ਜੀ ਵੱਲੋਂ ਜਿਹੜਾ ਦਲ ਪੰਥ ਦਾ ਜਿਹੜਾ ਯਾਤਰਾ ਕਰਵਾਈ ਜਾ ਰਹੀ ਹੈ।